ਰਾਮਨਵਮੀ ਉਤਸਵ ਕਮੇਟੀ ਵੱਲੋਂ ਅਲੱਗ-ਅਲੱਗ ਧਾਰਮਿਕ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾਂਦਾ। ਉੱਥੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਪਹੁੰਚੇ ਨੇ। ਸਾਡੇ ਨਾਲ ਹਰਭਜਨ ਸਿੰਘ ETO ਸਾਹਿਬ। ETO ਸਾਹਿਬ, ਹਰ ਪ੍ਰੋਗਰਾਮ ਤੇ ਪਹੁੰਚਦੇ ਹੋ, ਰਾਮ ਭਗਤਾਂ ਦੇ ਦਰਸ਼ਨ ਕਰਦੇ ਹੋ, ਅੱਜ ਰਾਮ ਭਗਤਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਕੀਤੀ।
ਦੇਖੋ ਜੀ, ਜੋ ਕੁਝ ਆ ਗੁਰੂਆਂ ਪੀਰਾਂ ਦੀ ਮਿਹਰ ਸਦਕਾ ਹੀ ਆ, ਭਗਵਾਨ ਰਾਮ ਜੀ ਦੇ ਆਸ਼ੀਰਵਾਦ ਆ। ਮੈਨੂੰ ਜਦੋਂ ਵੀ ਵਿਜੇ ਚੋਪੜਾ ਜੀ ਹੁਕਮ ਲਾਉਂਦੇ ਨੇ, ਸੋ ਹਰ ਸਮਾਗਮ 'ਤੇ ਮੈਨੂੰ ਬੁਲਾਉਂਦੇ ਨੇ, ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ। ਅੱਜ ਸ਼੍ਰੀ ਰਾਮ ਨਵਮੀ ਉਤਸਵ ਕਮੇਟੀ ਦੁਆਰਾ ਜਿੰਨੇ ਵੀ ਪੰਜਾਬ ਦੇ ਜਾਂ ਆਸ-ਪਾਸ ਦੇ ਸੂਬਿਆਂ ਦੇ ਜਿੰਨੇ ਵੀ ਦੁਸ਼ਹਿਰਾ ਕਮੇਟੀਆਂ ਨੇ, ਰਾਮਲੀਲਾ ਕਮੇਟੀਆਂ ਨੇ, ਉਹਨਾਂ ਸਭ ਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਜਾ ਰਿਹਾ। ਸੋ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇਹ ਇੱਕ ਏਕਤਾ ਦਾ ਪ੍ਰਤੀਕ ਆ ਔਰ ਇਹ ਜਿੰਨੀਆਂ ਵੀ ਕਮੇਟੀਆਂ ਜਦੋਂ ਜਾ ਕੇ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਤਿਉਹਾਰ ਮਨਾਉਣਗੀਆਂ ਤੇ ਅੱਜ ਦਾ ਦਿਨ ਜ਼ਰੂਰ ਯਾਦ ਜਿਹੜਾ ਆ ਉਹ ਰੱਖਿਆ ਜਾਊਗਾ। ਵੈਸੇ ਵੀ ਚੋਪੜਾ ਸਾਹਿਬ ਤਾਂ ਹਰ ਫੰਕਸ਼ਨ, ਸਮਾਜਿਕ, ਧਾਰਮਿਕ ਜਿੰਨੇ ਵੀ ਫੰਕਸ਼ਨ ਹੁੰਦੇ ਨੇ, ਹਰ ਇੱਕ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਚਾਹੇ ਉਹ ਬਲੱਡ ਡੋਨੇਸ਼ਨ ਹੋਵੇ, ਚਾਹੇ ਉਹ ਗਰੀਬ ਲੋੜਵੰਦ ਲੜਕੀਆਂ ਦੀ ਸ਼ਾਦੀ ਦੇ ਪ੍ਰੋਗਰਾਮ ਹੋਣ ਜਾਂ ਫਿਰ ਰਾਸ਼ਨ ਵੰਡਣ ਦਾ ਪ੍ਰੋਗਰਾਮ ਹੋਵੇ, ਗਰੀਬ ਬੱਚਿਆਂ ਨੂੰ ਵਜ਼ੀਫੇ ਦੇਣ ਦਾ ਹੋਵੇ, ਹਰ ਸਮਾਜਿਕ ਗਤੀਵਿਧੀ ਦੇ ਵਿੱਚ ਇਹਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਆ।
ਇਹ ਵੀ ਰਾਮ ਭਗਤਾਂ ਨਾਲ ਗੱਲਬਾਤ ਕੀਤੀ, ਵਿਚਾਰ ਸਾਂਝੇ ਕੀਤੇ ਰਾਮ ਭਗਤਾਂ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਿਹੜਾ ਭਾਈਚਾਰਾ, ਕਿਹੜਾ ਮੈਸੇਜ ਆ ਉਹ ਵਿਛੜਦਾ ਜਾਂਦਾ ਪਿਆ, ਤੁਹਾਡੇ ਵੱਲੋਂ ਇੱਕ ਮੈਸੇਜ ਦਿੱਤਾ, ਸਾਰੇ ਸਮਾਜ ਕਿਹੜਾ ਇਕੱਠਾ ਹੋਣਾ।
ਦੇਖੋ, ਪੰਜਾਬ ਜਿਹੜਾ ਆ ਗੁਰੂਆਂ ਪੀਰਾਂ ਦੀ ਧਰਤੀ ਆ। ਮੈਂ ਇਹ ਜ਼ਰੂਰ ਇੱਕ ਸੁਨੇਹਾ ਦੇਣਾ ਚਾਹੂੰਗਾ ਕਿ ਆਗਾਮੀ ਪੰਚਾਇਤੀ ਚੋਣਾਂ ਹੋ ਰਹੀਆਂ ਨੇ ਔਰ ਉਹਨਾਂ ਦੇ ਵਿੱਚ ਆਪਦੇ ਹੱਕ ਦਾ ਇਸਤੇਮਾਲ ਕਰੋ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਫਿਰਕੂ ਜਿਹੜੀ ਆ ਉਹ ਭਾਵਨਾ ਨਾ ਪੈਦਾ ਹੋਵੇ, ਏਕਤਾ ਰਵੇ ਔਰ ਸ਼ਾਂਤੀਪੂਰਵਕ, ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਸ਼ਾਂਤੀਪੂਰਵਕ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਆ ਅਨੁਸ਼ਾਸਨ ਦੇ ਵਿੱਚ ਰਹਿ ਕੇ ਇਹਨਾਂ ਚੋਣਾਂ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕਰਨ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹਰਭਜਨ ਸਿੰਘ ETO, ਜਿਨ੍ਹਾਂ ਨੇ ਇਹ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿਹੜਾ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਨਾਲ ਕਿਹੜਾ ਰਹਿਣਾ ਚਾਹੀਦਾ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।